ਅਤੇ ਇਹ ਜੋ ਕਹਿਣਾ ਚਾਹੁੰਦਾ ਜੀ ਕਿ ਮੇਰੀ ਕਟਮਾਰ ਗੁਰਦੁਆਰਾ ਵਿਖੇ ਜੰਡਸਰ ਵਿਖੇ ਹੋਈ ਹੈ ਜੀ ਮੈਂ ਤਾਂ ਆਪਣੀ ਡਿਊਟੀ ਨਿਭਾ ਰਿਹਾ ਸੀਗਾ ਤੇ ਡਿਊਟੀ ਮੈਂ ਬਹੁਤ ਚੰਗੀ ਤਰ੍ਹਾਂ ਨਿਭਾ ਰਿਹਾ ਮੈਂ ਸਾਮ ਨੂੰ 6 ਵਜੇ ਗੁਰਦੁਆਰਾ ਸਾਹਿਬ ਗਿਆ ਰਹਿਰਾ ਸਾਹਿਬ ਜੀ ਦਾ ਪਾਠ ਕਰਨ ਤੇ ਜਦੋਂ ਮੈਂ ਪਾਠ ਕਰਨ ਤੇ ਆਪਣੇ ਹੱਥ ਪੈਰ ਧੋ ਕੇ ਬੈਠ ਗਿਆ ਤਾਂ ਇਹ ਬੰਦਾ ਨੰਗੇ ਸਿਰੋਂ ਆਇਆ ਅੰਦਰ ਆ ਕੇ ਅਨਸਾਰ ਮੈਨੂੰ ਗਾਲ ਕੱਢੀ ਮੈਂ ਉੱਠ ਕੇ ਬੈਠਾ ਹੋ ਗਿਆ ਵੀ 10 ਭਾਈ ਕੀ ਗੱਲ ਹੈ ਗਾਲ ਕਾ ਤੂੰ ਕੱਢਦਾ ਹੈ ਇਸਨੇ ਮੇਰੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ ਨਾਲੇ ਮੇਰੇ ਥੱਪੜ ਲਾਏ ਥੱਪਣ ਤੋਂ ਬਾਅਦ ਫਿਰ ਇਹਨੇ ਮੇਰੇ ਪੱਗ ਲਾ ਕੇ ਥੱਲੇ ਸਿੱਟ ਕੇ ਉੱਪਰ ਪੈਰ ਧਰਿਆ ਕਿਸਾਂ ਦੀ ਮੇਰੇ ਨਾਲ ਦੀ ਬੇਇੱਜ਼ਤੀ ਕੀਤੀ ਤੇ ਮੈਂ ਮੇਰਾ ਕੋਈ ਕਸੂਰ ਨਹੀਂ ਕਿਸੇ ਗੱਲ ਦਾ ਵੀ ਕੋਈ ਕਸੂਰ ਨਹੀਂ ਮੈਂ ਹਰ ਪੱਖ ਤੋਂ ਸਹਿਯੋਗ ਦੇ ਰਿਹਾ ਹਾਂ ਕਮੇਟੀ ਨੂੰ ਵੀ ਉੱਥੇ ਤੇ ਪਿੰਡ ਨੂੰ ਵੀ ਨਗਰ ਸਾਰਾ ਮੇਰੇ ਨਾਲ ਖੜਾਗਾ ਕਿਸੇ ਤੋਂ ਵੀ ਕੋਈ ਵੀ ਬੰਦਾ ਮੇਰੇ 'ਚ ਕੋਈ ਕਸੂਰ ਕੱਢ ਦੇ ਇੱਕ ਵੀ ਮੈਂ ਉਸ ਗੱਲ ਦਾ ਜ਼ਿੰਮੇਵਾਰ ਹੋਊਗਾ ਜੀ ਮੇਰੇ 'ਚ ਕੋਈ ਕਸੂਰ ਨਹੀਂ ਮੈਨੂੰ ਬਿਨਾ ਕਿਸੇ ਗੱਲਬਾਤ ਤੋਂ ਬੰਦੇ ਨੇ ਘੁੱਟਿਆ ਔਰ ਨੰਗੇ ਸਿਰ ਆਇਆ ਮੈਨੂੰ ਤਾਂ ਇੱਥੋਂ ਤੱਕ ਵੀ ਹੋ ਗਿਆ ਕਿ ਉਹ ਕਿਤੇ ਗੁਰੂ ਘਰ ਦੇ ਅੰਦਰ ਵੜ ਕੇ ਕੋਈ ਬੇਅਦਬੀ ਨਾ ਕਰ ਦੇ ਮੈਂ ਇਸ ਕਰਕੇ ਖੜਾ ਹੋ ਗਿਆ ਨਹੀਂ ਮੈਂ ਖੜਾ ਵੀ ਨਹੀਂ ਸੀ ਹੁੰਦਾ ਕਿਉਂਕਿ ਮੇਰੇ 'ਚ ਕੋਈ ਕਸੂਰ ਹੀ ਨਹੀਂ ਸੀਗਾ ਤੇ ਮੈਨੂੰ ਤਾਂ ਮੈਂ ਤਾਂ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਪੂਰਾ ਸਹੀ ਸਹੀ ਨਿਆਂ ਦਿੱਤਾ ਜਾਵੇ ਸੱਚ ਤੇ ਪਹਿਰਾ ਦਿੱਤਾ ਜਾਵੇ ਮੈਂ ਇਸ ਦੀ ਕਾਪੀ ਗੜਗੱਦ ਸਾਹਿਬ ਨੂੰ ਵੀ ਅਕਾਲ ਤਖਤ ਸਾਹਿਬ ਜੀ ਨੂੰ ਭੇਜ ਦਿੱਤੀ ਹੈਗੀ ਅਤੇ ਮੈਂ ਹੋਰ ਵੀ ਸੰਸਥਾਵਾਂ ਨੂੰ ਇਹ ਦੱਸ ਦਿੱਤਾ ਗਿਆ ਹੈ ਮੈਨੂੰ ਪੂਰਾ ਨਿਆਂ ਚਾਹੀਦਾ ਮੈਨੂੰ ਉਮੀਦ ਹੈ ਕਿ ਪੂਰਾ ਸਹੀ ਤੇ ਸਹੀ ਨਿਆਂ ਮੈਨੂੰ ਸਰਕਾਰ ਦੇਵੇਗੀ ਕੋਈ ਪਹਿਲਾਂ ਵੀ ਕੋਈ ਡਿਊਟੀ ਤੁਸੀਂ ਹਾਂ ਪਹਿਲਾਂ ਮੈਂ 50 ਸਾਲ ਤੋਂ ਪਾਠਾਂ ਦੀ ਸੇਵਾ ਕਰ ਰਿਹਾ ਹਾਂਗਾ ਅਤੇ ਮੈਂ ਸੇਵਾ ਮੁਕਤ ਇੱਕ ਕਰਮਚਾਰੀ ਹਾਂਗਾ ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਬਤੌਲ ਕਰਾਰਕ ਸੇਵਾ ਕੀਤੀ ਹੈ ਮੇਰੇ ਉਸ ਡਿਊਟੀ ਦੇ ਦੌਰਾਨ ਕਦੇ ਵੀ ਮੈਨੂੰ ਕਿਸੇ ਤਰੀਕੇ ਦੇ ਕੋਈ ਪੱਤਰ ਇਹੋ ਜਿਹਾ ਮੇਰੀ ਸ਼ਾਨ ਦੇ ਖਿਲਾਫ ਨਹੀਂ ਆਇਆ ਤੇ ਮੈਨੂੰ ਸਰਕਾਰ ਵੱਲੋਂ ਸਨਮਾਨਿਤ ਵੀ ਕੀਤਾ ਗਿਆ ਹੈ ਇਮਾਨਦਾਰੀ ਦੇ ਕਿਸਮ ਵਿੱਚ ਕੌਣ ਸੀ ਵਿਅਕਤੀ ਹੈ ਕਿਉਂ ਹੋਇਆ ਕਿ ਕਾਰਨ ਕੀ ਹੈਗਾ ਇਹਦੇ ਕਾਰਨ ਤਾਂ ਮੈਨੂੰ ਕੋਈ ਉਸਨੇ ਦੱਸਿਆ ਨਹੀਂ ਜੇ ਕੋਈ ਮੈਨੂੰ ਉਹ ਕਾਰਨ ਦੱਸਦਾ ਫਿਰ ਮੈਂ ਉਹਨੂੰ ਬੈਠ ਕੇ ਉਹਦੀ ਸੈਟੀਸਫਾਈ ਵੀ ਕਰਾ ਲਾਂਦਾ ਪਰ ਮੈਨੂੰ ਉਸਨੇ ਕਾਰਨ ਨਹੀਂ ਦੱਸਿਆ ਕੋਈ ਕੋਈ ਉਹਦੇ ਦਿਮਾਗ 'ਚ ਕੀ ਗੱਲ ਆਈ ਸੀ ਕੀ ਨਹੀਂ ਇਹ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ ਔਰ ਮੈਂ ਇਸ ਬਾਰੇ ਕੁਝ ਨਹੀਂ ਕਰ ਸਕਦਾ ਇਹ ਕਿੱਥੋਂ ਦਾ ਵਿਅਕਤੀ ਰਹਿਣ ਵਾਲਾ ਹੈ ਇਹ ਮੈਂ ਜੰਡਸਰ ਕੋਠਿਆਂ ਦਾ ਹੀ ਹੈ ਆਪਣਾ ਇਹਦਾ ਨਾਮ ਮੰਦਰ ਕੁਮਾਰ ਹੈ ਜੀ ਸ੍ਰੀ ਕ੍ਰਿਸ਼ਨ ਕੁਮਾਰ ਜੀ ਦੇ ਇਹ ਬੇਟੇ ਨੇ ਕੀ ਨਾਮ ਮਾਤਾ ਜੀ ਜਰਨਲ ਕੋਰੇ ਜੀ ਮਾਤਾ ਜੀ ਜਿਹੜੀ ਕੱਲ ਲੜਾਈ ਹੋਈ ਹੈ ਬਾਬਾ ਜੀ ਕੁੱਟਮਾਰ ਹੋਈ ਹੈ ਕੀ ਕਹਿਣਾ ਚਾਹਦੇ ਹੋ ਤੁਹਾਡੇ ਸਾਹਮਣੇ ਹੋਈ ਹੈ ਕੁੱਟਮਾਰ ਤੁਹਾਡੇ ਸਾਹਮਣੇ ਹੋਈ ਮਾਤਾ ਹਾਂਜੀ ਇੱਥੇ ਤਿਗਾ ਮੈਂ ਤਾਂ ਉਹ ਨਾ ਕੇ ਉਹ ਮੁਰੇ ਹੁੰਦਾ ਸੀ ਮੈਂ ਉੱਥੇ ਆਹ ਕੁਰਸੀ ਤੇ ਬੈਠੇ ਨੂੰ ਹੋਈ ਰਹੀ ਨਾ ਤਾਂ ਉਹ ਮੁੰਡੇ ਵੀ ਨਹੀਂ ਮੈਂ ਇਹਨਾਂ ਜਾਣਦੀ ਨਹੀਂ ਹੈਗੇ ਤੇ ਮੈਂ ਰਾਇ ਨਹੀਂ ਤਾਂ ਹੈਗੇ ਉਰੇ ਮੁੰਡੇ ਨੇ ਨਹੀਂ ਮੈਨੂੰ ਜਾਣਦੇ ਨਾ ਕੀ ਕੋਸ ਹੋਇਆ ਮੱਤ ਜੀ ਉਹ ਤਾਂ ਕੋਸ ਨਾ ਕੁੱਤੇ ਆਇ ਕਣੀ ਮਲੜੇ ਆ ਮੈਨੂੰ ਇੰਨੇ ਨਹੀਂ ਪਤਾ ਹੈਗੇ ਬਸ ਵਾਹੇ ਤੇ ਖੜੀ ਤੀਗਾ ਮੈਂ ਤਾਂ ਇੱਧਰ ਨੂੰ ਨਾ ਕੇ ਗੁੱਤਲ ਕਨ ਦੇ ਨਾ ਕੇ ਆਉਂਦੀ ਥੀਗਾ ਇੱਥੇ ਬੈਠਾ ਤੇ ਬਾਬਾ ਜੀ ਦੋ ਬੋਲ ਨਹੀਂ ਜਾਂਦੇ ਹੁੰਦਾ ਤੇ ਬਾਬਾ ਮੈਂ ਤਾਂ ਕਹਤੇ ਅਸੀਂ ਆਇ ਫਿਰ ਲੇਕਾ ਪਾਇ ਗਿਆ ਆਪਣੀ ਮੁੰਡੇ ਨਾਲੇ ਗੱਲਾ ਕਰਦਾ ਹੋਊਗਾ ਇਹ ਮਾਗਰੋ ਫਿਰ ਮੁੰਡਾ ਆ ਗਿਆ ਇੱਥੇ ਉਹਨੂੰ ਸਿਕਾ ਖਾਲਸਾ ਵਾਹਿਬ ਜੀ ਕੀ ਫਤਿਹ ਜੀ ਹਾਂਜੀ ਅਸੀਂ ਭਾਈ ਬਲਵਿੰਦਰ ਸਿੰਘ ਜੋ ਜਾਨਸਰ ਗੁਰੂ ਘਰ ਡਿਊਟੀ ਕਰਦੇ ਆ ਤੇ ਸਾਡੇ ਨਗਰ ਮੋੜ ਨਾਬੇ ਦੇ ਆ ਅਸੀਂ ਗੱਲਪਤੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਤੇ ਗੱਲਪਤੀ ਸਮੂਹ ਨਗਰ ਪਚਾਇਤ ਇਥੇ ਪਹੁੰਚੀ ਆ ਬਾਬਾ ਬਲਵਿੰਦਰ ਸਿੰਘ ਨੂੰ ਹੌਸਲਾ ਸਜਾਈ ਕਰਨ ਵਾਸਤੇ ਜੋ ਇਹਨਾਂ ਦੇ ਨਾਲ ਕੱਲ ਇਹਨਾਂ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਇਹਨਾਂ ਦੀ ਦਸਤਾਰ ਦੀ ਬੇਅਦਬੀ ਕੀਤੀ ਗਈ ਕਿ ਇਹਨਾਂ ਨੂੰ ਫੁੱਲ ਇਨਸਾਫ ਦਿਵਾਇਆ ਜਾਵੇ ਅੱਜ ਜੋ ਬਾਬਾ ਰਾਜाराम ਸਿੰਘ ਜੀ 96 ਕਰੋੜੀ ਉਹਨਾਂ ਦੇ ਪਿਤਾ ਜੀ ਦੇ ਨਾਲ ਵੀ ਸਾਡੀ ਮੁਲਾਕਾਤ ਹੋਈ ਬਰਨਾਲੇ ਉਹਨਾਂ ਨੇ ਵੀ ਪੂਰਾ ਭਰੋਸਾ ਦਿਵਾਇਆ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇਗਾ ਪਹਿਲੀ ਤੌਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਜੇ ਕਾਨੂੰਨੀ ਤੌਰ ਤੇ ਪ੍ਰਸ਼ਾਸਨ ਇਹਨਾਂ ਦੀ ਮਦਦ ਨਹੀਂ ਕਰਦਾ ਫਿਰ ਸ੍ਰੀ ਅਕਾਲ ਤਖਤ ਸਾਹਿਬ ਤੇ ਇਹਨਾਂ ਨੂੰ ਬੁਲਾ ਕੇ ਉਸ ਨਗਰ ਨੂੰ ਬੁਲਾ ਕੇ ਅਤੇ ਨਾਲ ਹੀ ਪ੍ਰਸ਼ਾਸਨ ਨੂੰ ਬੁਲਾ ਕੇ ਉੱਥੇ ਪਾਈ ਵੀ ਜਿਹੜੀ ਬੰਦੀ ਕਾਰਵਾਈ ਕੀਤੀ ਜਾਵੇਗੀ ਹਰਜਿੰਦਰ ਸਿੰਘ ਜੀ ਮੇਰਾ ਨਾਮ ਗਗਨਪ੍ਰੀਤ ਸਿੰਘ ਹੈ ਜੀ ਅੰਡ ਕੀ ਕਹਿਣਾ ਚਾਹਣਾ ਅਸੀਂ ਮੌੜਨਾਬਾਦੇ ਵਾਸੀ ਆ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਬਲਵਿੰਦਰ ਸਿੰਘ ਔਰ ਫਰਵਿੰਦਰ ਬਾਬਾ ਜੀ ਸਾਡੇ ਨਾਲ ਦੇ ਪਿੰਡ ਲਗਦੇ ਕੋਠਿਆਏ ਜਾਨ ਸਰ ਉੱਥੇ ਸੇਵਾ ਕਰਦੇ ਸੀਗੇ ਜੀ ਇਹਨਾਂ ਦੀ ਕੋਈ ਸੀਗਾ ਜੀ ਕੋਈ ਵਿਅਕਤੀ ਇਹਨਾਂ ਦੀ ਵੀਡੀਓ ਵਾਇਰਲ ਹੋਈ ਹੈਗੀ ਸਾਡੇ ਪਿੰਡ ਦੇ ਨੇ ਇਹ ਕੁਝ ਸਮਾਂ ਪਹਿਲਾਂ ਸਾਡੇ ਗੁਰਦੁਆਰਾ ਸਾਹਿਬ ਇੱਥੇ ਨੇੜੇ ਜੋ ਉੱਥੇ ਵੀ ਸੇਵਾ ਕਰਦੇ ਰਹੇ ਇਹਨਾਂ ਦੀ ਵੀਡੀਓ ਜਦੋਂ ਵਾਇਰਲ ਹੋਈ ਅਸੀਂ ਇਹਨਾਂ ਕੋਲ ਪਹੁੰਚੇ ਨਾ ਪੁੱਛਿਆ ਤੇ ਇਹਨਾਂ ਨੇ ਦੱਸਿਆ ਵੀ ਕੋਈ ਸੀਗਾ ਹੀ ਸ਼ਰਾਰਤੀ ਅਨਸਰ ਵਾਲਾ ਵਿਅਕਤੀ ਜੋ ਵੀ ਸੀਗਾ ਜੀ ਉਹਨਾਂ ਨੇ ਇਹਨਾਂ ਨੇ ਬੇਇੱਜ਼ਤੀ ਕੀਤੀ ਜੀ ਇਹਨਾਂ ਦੀ ਪੱ ਇਹਨਾਂ ਦੇ ਕੇਸ ਪੱਟੇ ਗਏ ਕੋਈ ਬਿਨਾ ਕੋਈ ਗੱਲ ਵੀ ਨਹੀਂ ਦੱਸੀ ਚਾਹੇ ਕੋਈ ਵੀ ਕੋਈ ਝਗੜਾ ਹੋਊ ਵੀ ਗੁਰਦੁਆਰਾ ਹੈ ਤਾਂ ਬਾਹਰ ਆ ਕੇ ਨਵੇੜਿਆ ਜਾ ਸਕਦਾ ਜੀ ਅਸਤਾਵਾਸੀ ਹੀ ਬਾਬਾ ਜੀ ਕੋਲ ਆਏ ਨੇ ਨਾਲ ਹੀ ਹਰ ਵਕਤ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਜੀ ਦੋਸ਼ੀ ਖਿਲਾਫ ਹੀ ਸਖਤ ਸਖਤ ਕਾਰਵਾਈ ਹੋਵੇ ਤੇ ਇਹਨਾਂ ਨੂੰ ਅਨਸਾਫ਼ ਦਵਾਇਆ ਜਾਵੇ ਜੇ ਕੋਈ ਕਾਰਵਾਈ ਨਹੀਂ ਵੀ ਹੁੰਦੀ ਅਸੀਂ ਇਹਨਾਂ ਨਾਲ ਆ ਜੀ ਸਾਰਾ ਪਿੰਡ ਨਾਲ ਸਾਡੇ ਸਾਰੇ ਜੁਨੀਅਰ ਜਥੇਬੰਦ ਇਹਨਾਂ ਨਾਲ ਆ ਜੀ ਜੋ ਹੋਊਗਾ ਸੀ ਉਹ ਅੱਗੇ ਕਰਾਂਗੇ ਧਰਨੇ ਵਗੈਰਾ ਜੋ ਸਾਡੇ ਲਾਉਣ ਨੂੰ ਕੋਈ ਕਰਾਓਗਾ ਸੜਕ ਰੋਕਾਂਗੇ ਜੀ ਪਰ ਇਹਨਾਂ ਨੂੰ ਇਨਸਾਫ ਦਵਾ ਕੇ ਹਟਾਂਗੇ ਜੀ ਸਾਡੇ ਪਣ ਜੀ ਸਭ ਤੋਂ ਜ਼ਿਆਦਾ ਸ੍ਰੀਮ ਅਸੀਂ ਇਹਨਾਂ ਨੂੰ ਮੰਨਦੇ ਐਨੇ ਸ੍ਰੀ ਬਾਬਾ ਜੀ ਨੇ ਐਨੇ ਨਿਮਰਤਾ ਵਾਲੇ ਬਾਬੇ ਨੇ ਜੇ ਇਹਨਾਂ ਨਾਲ ਐਨੇ ਨਿਮਰਤਾ ਵਾਲੇ ਬੰਦੇ ਨਾਲ ਕੁਝ ਹੋਣ ਲੱਗ ਗਿਆ ਜੀ ਫਿਰ ਤਾਂ ਵਸਰ ਗਿਆ ਜੀ ਬਿਲਕੁਲ ਹੀ ਨਜਾਇਜ਼ ਧੱਕਾ ਕੀਤਾ ਗਿਆ ਜੀ ਅਸੀਂ ਤਾਂ ਇਹੀ ਮੰਗ ਕਰਦੇ ਵੀ ਇਹਨਾਂ ਨੂੰ ਇਨਸਾਫ ਮਿਲੇ ਜੀ ਸਹੀ ਤਰੀਕੇ ਨਾਲ ਮਿਲੇ ਸਹੀ ਢੰਗ ਨਾਲ ਮਿਲੇ ਸ੍ਰੀ ਕਾਲ ਜੀ ਤੇ ਇੱਕ ਗੁਰੂ ਘਰ ਦੇ ਵਿੱਚ ਗ੍ਰੰਥੀ ਦੀ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ ਠੀਕ ਕਰ ਇਜਤ ਸੈਣਾ ਥਾਣੇ ਦੀ ਜਿਹੜੀ ਇਹ ਘਟਨਾ ਹੈ ਸੈਣਾ ਥਾਣੇ ਦੇ ਵਿੱਚ ਇੱਕ ਪਿੰਡ ਪੈਂਦਾ ਜੰਡਸਰ ਉੱਥੇ ਬਲਵਿੰਦਰ ਸਿੰਘ ਨਾਮ ਦਾ ਜਿਹੜਾ ਗ੍ਰੰਥੀ ਹੈ ਉਹ ਗੁਰਦੁਆਰਾ ਸਾਹਿਬ ਤੇ ਜਿਹੜੀ ਸੇਵਾ ਕਰਦਾ ਹੈ ਤੇ ਗੁਰਦੁਆਰਾ ਸਾਹਿਬ ਦੇ ਵਿਹੜੇ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਹੈ ਉਹਦਾ ਕੋਈ ਪੈਸਿਆਂ ਦਾ ਲੈਣ ਦੇਣ ਸੀ ਕਿ ਉਹਦੇ ਸੰਬੰਧੀ ਉਹਦੀ ਕੁੱਟਮਾਰ ਹੋਈ ਹੈ ਤੇ ਐਸ ਪਰ ਸਟੇਟਮੈਂਟ ਜੋ ਕਾਰਵਾਈ ਬਣਦੀ ਹੈ ਉਹ ਕੀਤੀ ਜਾਊਗੀ